ਬਹੁਤ ਚੰਗਾ ਮਾਹੌਲ ਹੈ, ਡੋਰ ਟੂ ਡੋਰ ਲੋਕਾਂ ਨੂੰ ਸੁਨੇਹਾ ਦੇਣਾ ਹੈ, ਡਰ ਦਾ ਮਾਹੌਲ ਹੈ। ਅਸੀਂ ਗਲੀ ਗਲੀ ਜਾ ਕੇ, ਮਹੱਲੇ ਮਹੱਲੇ ਜਾ ਕੇ ਕਾਂਗਰਸ ਪਾਰਟੀ ਦਾ ਸੁਨੇਹਾ ਦੇ ਰਹੇ ਹਾਂ ਔਰ ਯਾਦ ਕਰਾ ਰਹੇ ਹਾਂ ਕਿ ਜਿਸ ਪ੍ਰਕਾਰ ਮਾੜੇ ਹਾਲਾਤ ਰਹੇ ਆ ਪੰਜਾਬ ਦੇ, ਔਰ ਖਾਸ ਕਰ ਤਰਨਤਾਰਨ ਪੱਟੀ ਦੇ, ਉਹਨਾਂ ਤੋਂ ਅਗਰ ਬਚਣਾ ਹੈ ਤਾਂ ਤੁਹਾਨੂੰ ਕਾਂਗਰਸ ਪਾਰਟੀ ਦਾ ਸਾਥ ਦੇਣਾ ਚਾਹੀਦਾ, ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚੁਣਨਾ ਚਾਹੀਦਾ, ਕਿਉਂਕਿ ਸਾਰੇ ਜਿਹੜੇ ਦੂਜੇ ਉਮੀਦਵਾਰ ਹੈ ਉਹਨਾਂ ਦਾ ਪਿਛੋਕੜ ਜਿਹੜਾ ਹੈ ਉਹ ਦੇਖ ਸਕਦੇ ਹੋ। ਇੱਕ ਤਾਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਮੌਕਾ ਪ੍ਰਸਤ ਹੈ, ਤਿੰਨ ਵਾਰੀ ਅਕਾਲੀ ਦਲ ਤੋਂ ਲੜਿਆ, ਹੁਣ ਅਕਾਲੀ ਦਲ ਨੂੰ ਗਾਲਾਂ ਕੱਢਦਾ ਹੈ, ਆਪਣੇ ਕਾਰੋਬਾਰ ਦੇ ਵਾਸਤੇ ਹੁਣ ਉਹ ਪਾਰਟੀ ਛੱਡ ਕੇ ਇੱਧਰ ਆ ਗਿਆ। ਜਿਹੜਾ ਦੂਸਰੇ ਉਮੀਦਵਾਰ ਹੈ, ਇੱਕ ਉਮੀਦਵਾਰ ਤਾਂ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਦੇਸ਼ ਦੇ ਤਿਰੰਗੇ ਨੂੰ ਹੀ ਨਹੀਂ ਮੰਨਦੇ, ਤੇ ਜਿਹੜੇ ਬੰਦੇ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਤਾਂ ਤਿਰੰਗੇ ਨੂੰ ਹੀ ਮੰਨਦੇ, ਇੱਕ ਉਹ ਉਮੀਦਵਾਰ। ਇੱਕ ਉਮੀਦਵਾਰ ਉਹ ਕਹਿੰਦਾ ਕਿ ਪੁਲਿਸ ਫੋਨ ਕਰਦਾ ਹੈ, ਧਰਮ ਪਤਨੀ ਜਾਂਦੇ ਆ, ਫੋਨ ਕਰਾਉਂਦੇ ਆ, ਕੰਨ ਨਾਲ ਲਾਉਂਦੇ ਆ, ਵੋਟ ਪਾਏਗਾ ਕਿ ਨਹੀਂ, ਨਹੀਂ ਤਾਂ ਗੱਡੀ ਚੜਾ ਦਿਆਂਗੇ। ਉਹਦਾ ਟੈਰਰ ਹੈ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਪਾਰਟੀ ਨੂੰ, ਅਕਾਲੀ ਦਲ ਨੂੰ, ਜਿਨ੍ਹਾਂ ਨੇ ਗੈਂਗਸਟਰ ਨੂੰ ਮੈਦਾਨ ਦੇ ਉਤਾਰਤਾ, ਉਹਨਾਂ ਕੋਲ ਉਮੀਦਵਾਰ ਹੀ ਨਹੀਂ ਤੁਹਾਨੂੰ ਆਇਆ ਕੋਈ। ਬੀਜੇਪੀ ਹੈ, ਅੱਜ 11-12 ਸਾਲ ਦਾ ਬੀਜੇਪੀ ਦਾ ਰਾਜ ਹੈ, ਪੰਜਾਬ ਨੂੰ ਇੱਕ ਵੀ ਚੀਜ਼ ਦੀ ਦੇਣ ਨਹੀਂ। ਕੀ ਕੀਤਾ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਦੇ ਵਪਾਰੀਆਂ ਨਾਲ, ਹੜ੍ਹ ਪੀੜਤਾਂ ਦੇ ਨਾਲ? ਸੋ 4 ਸਾਲਾਂ ਦੀ ਝਾੜੂ ਦੀ ਸਰਕਾਰ ਹੈ। ਅੱਜ ਪੰਜਾਬ ਦਾ ਜੋ ਇਕਨੋਮੀ ਦਾ, ਲਾਅ ਐਂਡ ਆਰਡਰ ਦਾ, ਪੰਜਾਬ ਦੇ ਵਿੱਚ ਡਰੱਗਸ ਦਾ, ਪੰਜਾਬ ਦੇ ਇਨਫਰਾਸਟ੍ਰਕਚਰ ਦਾ, ਔਰ ਜਿਹੜਾ ਇਮਾਨਦਾਰੀ ਦੀ ਸਰਕਾਰ ਉਹ ਦੱਸ ਰਹੇ ਹੈ, ਉਹਦਾ ਸਬੂਤ ਡੀਆਈਜੀ ਦੇ ਘਰੋਂ 5 ਕਰੋੜ ਰੁਪਇਆ ਜਿਹੜਾ ਮਿਲਿਆ ਹੈ, ਉਹ ਇੱਕ ਇਮਾਨਦਾਰੀ ਦਾ ਸਬੂਤ ਆਮ ਆਦਮੀ ਪਾਰਟੀ ਦਾ ਹੈ, ਕਿਉਂਕਿ 5 ਕਿਲੋਮੀਟਰ ਦੂਰੀ ਤੇ ਮੁੱਖ ਮੰਤਰੀ ਸਾਹਿਬ ਦਾ ਦਫ਼ਤਰ ਹੈ, ਉਹ ਡੀਆਈਜੀ ਮੋਹਾਲੀ ਹੈ। ਤੋ ਹਾਲਾਤ ਜੋ ਪੰਜਾਬ ਦੇ ਨੇ, ਤੁਸੀਂ ਭਲੀ ਭਾਂਤੀ ਜਾਣਦੇ ਹੋ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਸਾਰੀ ਸਮਝ ਆ ਗਈ ਹੈ ਵੀ ਇਹ ਕੀ ਹੈ। ਇਹ ਬਦਲਾਵ ਦੇ ਵਾਸਤੇ ਆਈ ਸੀ, ਇਹਨਾਂ ਨੇ ਬਦਹਾਲ ਕਰਤਾ ਪੰਜਾਬ। ਸੋ ਮੈਨੂੰ ਪੂਰਨ ਉਮੀਦ ਹੈ ਇਹਨਾਂ ਸਾਰੀਆਂ ਗੱਲਾਂ ਤੇ ਗੌਰ ਫਰਮਾਉਂਦੇ ਹੋਏ ਲੋਕ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚੁਣਨਗੇ। ਸਾਡਾ ਉਮੀਦਵਾਰ ਸਾਡੀ ਪਾਰਟੀ ਦਾ ਹੈ, ਕਿਸੇ ਪ੍ਰਕਾਰ ਦਾ ਉਹਦੇ ਤੇ ਕੋਈ ਦੋਸ਼ ਨਹੀਂ, ਪਾਰਟੀ ਛੱਡ ਕੇ ਨਹੀਂ ਆਇਆ, ਸ਼ਰੀਫ ਹੈ, ਮਿੱਠਬੋਲੜਾ ਹੈ, ਹੱਥ ਜੋੜ ਕੇ ਚੱਲਦਾ ਹੈ। ਇਹ ਸਾਰਾ।
ਜੇ ਤੁਹਾਡੀ ਸਰਕਾਰ ਆਉਣ ਤੇ ਸਰ, ਜਿਹੜੇ ਮਤਲਬ ਇਹੋ ਜਿਹੇ ਲੋਕ, ਇਹਨਾਂ ਦੀ ਜਾਂਚ ਪੜਤਾਲ ਹੋਊਗੀ ਇਹਦੇ?
ਜਾਂਚ ਪੜਤਾਲ ਨਹੀਂ, ਕੰਮ ਠੀਕ ਕਰ ਦਿਆਂਗੇ ਬਿਲਕੁਲ।
ਆ ਮਾਈਕ ਲਾ ਲਈਏ ਸਰ।
ਸ਼ਹਿਰ ਦੇ ਤਰਨਤਾਰਨ ਦੇ ਵਸਨੀਕ ਜੇ, ਤਰਨਤਾਰਨ ਤੁਹਾਡਾ ਆਪਣਾ ਹੈ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਚਾਰ ਕੀਤਾ ਜਾ ਰਿਹਾ?
ਦੇਖੋ, ਅੱਜ ਪ੍ਰਧਾਨ ਜੀ ਅਚਾਨਕ ਹੀ, ਕੋਈ ਪ੍ਰੋਗਰਾਮ ਨਹੀਂ ਸੀ, ਆਂਦੇ ਵੀ ਆਪਾਂ ਬਾਜ਼ਾਰ 'ਚ ਜਾਣਾ, ਤੇ ਚਲੋ ਮੈਂ ਤੇ ਮੇਰਾ ਤੇ ਸ਼ਹਿਰ ਹੈ ਆਪਣਾ, ਪਰਿਵਾਰ ਹੈ ਸਾਰਾ ਤਰਨਤਾਰਨ। ਜਿੰਨਾ ਚਿਰ ਮੈਂ ਰਿਹਾ ਵਾਂ, ਕਿਸੇ ਵੀ ਪਾਰਟੀ ਤੋਂ ਰਿਹਾ, ਮੈਂ ਕਦੀ ਕਿਸੇ ਪਾਰਟੀ ਦਾ ਵਿਸ਼ੇਸ਼ ਇਹ ਨਹੀਂ ਵੀ ਤੂੰ ਕਿਹੜੀ ਪਾਰਟੀ ਤੋਂ, ਕਦੀ ਨਹੀਂ ਪੁੱਛਿਆ, ਕਿਹੜੇ ਹਲਕੇ ਤੋਂ ਆਇਆ, ਕਦੀ ਨਹੀਂ ਪੁੱਛਿਆ ਵੀ ਤਰਨਤਾਰਨ ਤਾਂ ਖੈਰ ਹੈ ਹੀ ਮੇਰਾ। ਜਿਹੜਾ ਵੀ ਮੇਰੇ ਕੋਲ ਅੰਮ੍ਰਿਤਸਰ ਆਉਂਦਾ ਸੀ, ਕੰਮ ਆਉਂਦਾ ਜਾਂ ਮੈਂ ਇੱਥੇ ਆਉਂਦਾ ਸੀ, ਸਭ ਦਾ ਮਾਣ ਸਤਿਕਾਰ ਕੰਮ ਕਰਕੇ ਭੇਜੀਦਾ ਸੀ। ਤੇ ਅੱਜ ਮੈਂ ਇਸ ਕਰਕੇ ਕਾਂਗਰਸ ਸ਼ਾਮਲ ਹੋਇਆ ਵੀ ਇਹ ਸੈਕੂਲਰ ਪਾਰਟੀ, ਹਰ ਧਰਮ ਨੂੰ, ਜੋ ਸਾਡੀ ਹਿੰਦੂ ਸੰਸਕ੍ਰਿਤੀ ਆ, ਸਰਬ ਧਰਮ ਸਮਭਾਵ, ਇਹ ਉਹ ਪਾਰਟੀ ਹੈ ਜਿਹੜੀ ਉਹਨੂੰ ਪੂਰਾ ਕਰਦੀ ਹੈ ਵੀ ਹਰ ਧਰਮ ਵਾਸਤੇ ਬਰਾਬਰ ਸਤਿਕਾਰ, ਬਰਾਬਰ ਉਹਦਾ ਮਾਣ ਸਨਮਾਨ ਤੇ ਹਰ ਵਰਗ ਦੇ ਬੰਦੇ, ਵਰਕਰ, ਵੋਟਰ ਇਸ ਪਾਰਟੀ 'ਚ ਆ, ਜਿਹਨੂੰ ਪੂਰੀ ਸੈਕੂਲਰਿਜ਼ਮ ਦੀ ਮੂਰਤ ਕਹਿ ਸਕਦੇ ਹੋ ਕਾਂਗਰਸ ਹੈ। ਤੇ ਅੱਜ ਜਿਮਨੀ ਚੋਣ ਜਿਹੜੀ ਹੋ ਰਹੀ ਹੈ, ਉਹਦਾ ਤੁਹਾਨੂੰ ਜੋ ਪ੍ਰਧਾਨ ਜੀ ਨੇ ਦੱਸਿਆ ਵੀ ਆਪਾਂ ਨੂੰ ਕਿਹੋ ਜਿਹਾ ਆਉਣ ਵਾਲੇ ਸਮੇਂ 27 ਸਰਕਾਰ ਬਣਨੀ ਕਾਂਗਰਸ ਦੀ, ਇਹ ਸਭ ਕਹਿ ਰਹੇ ਮੂੰਹੋਂ ਮੂੰਹ, ਪਰ ਇਹ ਮੁੱਢ ਬੰਨਣਾ ਇੱਥੋਂ। ਸਾਨੂੰ ਕਿਹੋ ਜਿਹੇ ਨੁਮਾਇੰਦੇ ਚਾਹੀਦੇ ਆ, ਪੰਜਾਬ ਸ਼ਾਂਤੀ 'ਚ ਰਵੇ ਤੇ ਪੰਜਾਬ ਫੇਰ ਉਹ ਜਿਹੜਾ ਕਾਲਾ ਸਮਾਂ ਤਰਨਤਾਰਨ ਨੇ ਵੇਖਿਆ ਵੀ ਇੱਕ ਇਸ਼ਤਿਹਾਰ ਲੱਗਦਾ, 10 ਦਿਨ ਬੰਦ ਰਹਿੰਦਾ, 6 ਵਜੇ ਕਰਫਿਊ ਲੱਗ ਜਾਂਦਾ ਸੀ, ਕੋਈ ਬਾਹਰ ਨਹੀਂ ਨਿਕਲਦਾ, ਇੰਨਾ ਟੈਰਰ ਸੀ, ਕਿਹੜਾ ਘਰ ਹੈ ਜਿਹਦਾ ਨੁਕਸਾਨ ਨਹੀਂ ਹੋਇਆ? ਤੇ ਲਗਭਗ ਉਹੋ ਜਿਹਾ ਵਾਤਾਵਰਨ ਬਣਦਾ ਜੋ ਲਾਅ ਐਂਡ ਆਰਡਰ the position ਹੈ ਇਸ ਵੇਲੇ। ਇੱਥੇ ਜਿੱਥੇ ਜਿੰਨਾ ਗੱਲ ਕਰੀਦੀ ਹੈ, ਹਰ ਚੌਂ ਬੰਦਿਆਂ ਚੋਂ ਇੱਕ ਨੂੰ ਕੋਈ ਨਾ ਕੋਈ ਫੋਨ ਆਇਆ ਹੁੰਦਾ ਫਿਰੌਤੀਆਂ ਦਾ ਦੂਜਾ। ਇਸ ਕਰਕੇ ਜੇ ਲੋੜ ਆ ਸ਼ਾਂਤੀ ਦੀ, ਪੀਸ ਦੀ, ਪੀਸਫੁਲ ਵਪਾਰ ਦੀ, ਸ਼ਾਂਤੀ ਨਾਲ ਅਸੀਂ ਵਪਾਰ ਕਰੀਏ, ਆਪਣੇ ਪੈਸੇ ਘਰ ਲੈ ਜਾਈਏ ਵੱਟ ਕੇ, ਤੇ ਫਿਰ ਕਾਂਗਰਸ, ਜਿੰਨੇ 92 ਤੋਂ 97 ਤੱਕ ਜਿਹੜੀ ਕਾਂਗਰਸ ਸਰਕਾਰ, ਉਹਨੇ ਇਸ ਕਾਲੇ ਸਮੇਂ ਚੋਂ, ਇਸ ਕਾਲੇ ਹਨੇਰੇ ਚੋਂ ਪੰਜਾਬ ਨੂੰ ਕੱਢਿਆ ਸੀ। ਤੇ ਹੁਣ ਫੇਰ ਲੋੜ ਆ ਕਾਂਗਰਸ ਦੀ ਕਿ ਉਹ ਸਮਾਂ ਫਿਰ ਨਾ ਆਵੇ। ਹੁਣ ਤੇ ਨਾਂ ਦਾ ਹੀ ਫਰਕ ਹੈ, ਗੈਂਗਸਟਰ ਤੇ ਅੱਤਵਾਦੀ, ਉਦੋਂ ਅੱਤਵਾਦੀ, ਹੁਣ ਗੈਂਗਸਟਰ ਹੈ, ਕੰਮ ਤੇ ਉਹੋ ਜਿਹਾ ਹੀ ਹੈ। ਇਸ ਕਰਕੇ ਲੋਕ ਚਾਹੁੰਦੇ ਸ਼ਾਂਤੀ ਰਵੇ, ਲੋਕ ਵਪਾਰ ਸ਼ਾਂਤਮਈ ਚਾਹੁੰਦੇ ਆ, ਲੋਕ ਉਸੇ ਤਰ੍ਹਾਂ ਪੂਰੀ ਪੂਰੀ ਰਾਤ ਦੇ ਵਿਆਹ ਚਾਹੁੰਦੇ ਆ, ਲੋਕੀ ਉਸੇ ਤਰ੍ਹਾਂ ਭੰਗੜੇ ਗਿੱਧੇ ਚਾਹੁੰਦੇ ਆ, ਜਿਹੜੇ ਕਾਂਗਰਸ ਨੇ ਸਾਨੂੰ ਵਿਖਾਏ ਸੀ ਤੇ ਬਹੁਤ ਲੰਬਾ ਸਮਾਂ ਰਹੇ, ਪਰ ਹੁਣ ਫੇਰ ਉਹਦੀ ਝਲਕ ਮਾੜੀ ਮਾੜੀ ਦਿਖਦੀ ਪਈ ਆ। ਜੇ ਉਹ ਤੋਂ ਬਚਣਾ ਤੇ ਕਾਂਗਰਸ ਹੀ ਵਿਕਲਪ ਆ।
ਜੋਸ਼ੀ ਸਾਹਿਬ, ਸੈਮੀ ਫਾਈਨਲ 2027 ਦਾ ਦੇਖਦੇ ਨੇ?
ਦੇਖੋ, ਜਿਹੋ ਜਿਹੇ ਵਾਤਾਵਰਨ 'ਚ ਆ, ਸਰਕਾਰ ਦਾ ਜਿਹੋ ਜਿਹਾ ਵਾਤਾਵਰਨ ਹੈ, ਉਹਦੇ ਬਾਵਜੂਦ ਜਿੰਨਾ ਰਿਸਪੌਂਸ ਮਿਲ ਰਿਹਾ ਵਾ, ਜੇ ਮੈਂ ਸੈਮੀ ਫਾਈਨਲ ਲੋਕਾਂ ਨੇ ਤੈਅ ਕਰਨਾ, ਲੋਕ ਇਹ ਤੈਅ ਕਰਨ ਵੀ ਸਰਕਾਰ ਬਣਾਉਣੀ ਹੈ ਕਾਂਗਰਸ ਦੀ, ਕਿਉਂਕਿ ਅਗਲੀ ਤੇ ਆਉਣੀ ਹੈ, ਅਗਲੀ ਤੇ ਆਉਣੀ ਹੈ।
2 ਮਿੰਟ ਬਸ।
ਇਸ ਕਰਕੇ ਹੁਣ ਵੀ ਇਹ ਜਿਹੜਾ ਕੈਂਡੀਡੇਟ ਜਿੱਤੇ, ਜਿਹੜਾ ਸ਼ਰੀਫ ਹੈ, ਕਰਨਵੀਰ ਬੁਰਜ, ਬਹੁਤ ਸ਼ਰੀਫ ਬੰਦਾ ਵਾ।
ਪ੍ਰਚਾਰ ਵੇਖੋ ਜੀ, ਕਾਂਗਰਸ ਪਾਰਟੀ ਲਈ ਲੋਕਾਂ ਨੇ ਮਨ ਬਣਾਇਆ ਤੇ ਵਿਧਾਨ ਸਭਾ ਹਲਕਾ ਸ੍ਰੀ ਤਰਨਤਾਰਨ ਸਾਹਿਬ ਦੀ ਜਿਹੜੀ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆ, ਤੇ ਲੋਕਾਂ ਨੇ ਮਨ ਬਣਾਇਆ ਕਿ ਕਾਂਗਰਸ ਪਾਰਟੀ ਦੇ ਹੱਕ ਵਿੱਚ ਵੋਟਾਂ ਪਾਉਣੀਆਂ ਤੇ ਸਰਦਾਰ ਕਰਨਵੀਰ ਸਿੰਘ ਬੁਰਜ ਨੂੰ ਜਿਹੜਾ ਇੱਥੋਂ ਜਿਤਾਉਣਾ ਵਾ। ਤੇ ਤੁਹਾਨੂੰ ਪਤਾ ਹੀ ਹੈ ਜੋ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਹੋਈਆਂ ਵਾ, ਸਾਡੇ ਕਾਂਗਰਸੀ ਵਰਕਰਾਂ ਨਾਲ ਪਿਛਲੇ ਸਮੇਂ ਦੇ ਵਿੱਚ ਹੋਈਆਂ, ਜੋ ਸ਼ਹਿਰ ਦਾ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਤੇ ਜੋ ਆਪਾਂ ਵੇਖਦੇ ਆ ਪਿਛਲੇ ਸਮੇਂ ਦੇ ਵਿੱਚ ਕੋਈ ਆਪਣੇ ਇਲਾਕੇ 'ਚ ਕੋਈ ਇੰਡਸਟਰੀ ਨਹੀਂ ਹੈਗੀ ਜਿਹਦੇ ਨਾਲ ਕੋਈ ਰੁਜ਼ਗਾਰ ਦੇ ਪ੍ਰਬੰਧ ਹੋਣ, ਸਾਡੇ ਬੱਚੇ ਨਸ਼ਿਆਂ ਦੇ ਜਿਹੜਾ ਬਚ ਸਕਣ, ਉਹਨਾਂ ਨੂੰ ਗਰਾਊਂਡਾਂ, ਉਹਨਾਂ ਨੂੰ ਸਟੇਡੀਅਮ ਦਿੱਤੇ ਜਾਂਦੇ, ਕੋਈ ਉਹਨਾਂ ਦਾ ਜਿਹੜਾ ਭਵਿੱਖ ਆਉਣ ਵਾਲਾ ਸੌਰਦਾ ਸਾਡਾ।
ਕੀ ਕੀ ਅਪੀਲ ਕਰਨਾ ਚਾਹੋਗੇ ਜਾਂਦੇ ਜਾਂਦੇ?
ਅਪੀਲ ਇਹੋ ਕਰਨਾ ਚਾਹੁੰਦਾ ਮੈਂ ਹੱਥ ਜੋੜ ਕੇ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਜਿਹੜਾ ਕਾਂਗਰਸ ਪਾਰਟੀ ਦਾ ਹੱਕ ਵਿੱਚ ਵੋਟਾਂ ਪਾ ਕੇ ਆਪਾਂ ਕਾਮਯਾਬ ਕਰੀਏ ਕਰਨਵੀਰ ਸਿੰਘ ਬੁਰਜ ਨੂੰ।
ਹਾਂਜੀ ਸਰ, ਜਿਹੜਾ ਅੱਜ ਕਰਨਵੀਰ ਬੁਰਜ ਜੀ ਦੇ ਹੱਕ 'ਚ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਰਾਜਾ ਜੀ ਹੈ ਨਾਲ ਜੋਸ਼ੀ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਸਾਡੇ ਮਾਨਯੋਗ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਡੋਰ ਟੂ ਡੋਰ ਬਾਜ਼ਾਰ ਦੇ ਵਿੱਚ ਆ ਕੇ ਲੋਕਾਂ ਨਾਲ ਮਿਲ ਰਹੇ ਨੇ, ਕੋਈ ਸਮੱਸਿਆ ਉਹ ਸੁਣ ਰਹੇ ਨੇ। ਸੋ ਬਹੁਤ ਹੀ ਵਧੀਆ ਇੱਕ ਹੁੰਗਾਰਾ ਮਿਲ ਰਿਹਾ। ਸਾਨੂੰ ਪੂਰਨ ਉਮੀਦ ਹੈ ਕਿ 11 ਤਰੀਕ ਨੂੰ ਲੋਕ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣਗੇ ਤੇ 14 ਤਰੀਕ ਨੂੰ ਜਿਹੜਾ ਨਤੀਜਾ ਆਉਣਾ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਆਏਗਾ।
ਸਰ, ਯੂਥ ਆਗੂ ਜੇ ਤੁਸੀਂ ਵੀ ਯੂਥ ਨੂੰ ਇਸ ਚੋਣਾਂ ਨੂੰ ਲੈ ਕੇ, ਜਿਮਨੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਜਿਹੜਾ ਵਾ ਤੁਸੀਂ ਜਿਹੜੀ ਚੋਣ ਪ੍ਰਚਾਰ ਅੱਗੇ ਲੈ ਕੇ ਜਾ ਰਹੇ ਹੋ ਯੂਥ ਨੂੰ ਲੈ ਕੇ?
ਬਿਲਕੁਲ ਜੀ, ਡੋਰ ਟੂ ਡੋਰ ਸਾਰਾ ਕਰ ਰਹੇ ਹਾਂ ਜੀ। ਬਿਲਕੁਲ ਯੂਥ ਨਾਲ ਹੈ ਜੀ। ਯੂਥ ਦੀਆਂ ਸਮੱਸਿਆਵਾਂ ਵੀ ਬਿਲਕੁਲ ਸਾਨੂੰ ਜਾਣੂ ਅਸੀਂ ਕਰਾਈਆਂ, ਪ੍ਰਧਾਨ ਜੀ ਨੂੰ ਵੀ ਕਰਾਈਆਂ। ਸੋ ਉਹਦੇ ਮੱਦੇਨਜ਼ਰ ਬਿਲਕੁਲ ਜੀ 2027 ਦੇ ਵਿੱਚ ਜਦੋਂ ਹੀ ਸਰਕਾਰ ਆ ਗਈ, ਜਿਹੜੇ ਕਿ ਯੂਥ ਦੇ ਮੁੱਦੇ ਨੇ ਪਹਿਲ ਦੇ ਆਧਾਰ ਤੇ ਜਿਹੜੇ ਕਿ ਮਸਲੇ ਦਾ ਹੱਲ ਕਰਾਇਆ ਜਾਏਗਾ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸ਼ਹਿਰ ਦੇ ਵਸਨੀਕ ਦੇ?
ਮੈਂ ਤੁਹਾਡੇ ਰਾਹੀਂ ਇਹੀ ਅਪੀਲ ਕਰਦਾ ਕਿ ਆਪਾਂ ਵਪਾਰ ਵਾਲੇ ਬੰਦੇ ਆ, ਵਪਾਰੀ ਬੰਦੇ ਆ, ਜੇ ਆਪਾਂ ਵਪਾਰ ਵਧਾਉਣਾ ਤੇ ਆਪਾਂ ਨੂੰ ਕਾਂਗਰਸ ਪਾਰਟੀ ਨੂੰ ਅੱਗੇ ਲਿਆਉਣਾ ਪਏਗਾ। ਧੰਨਵਾਦ।
ਜੀ ਸੁਖਜੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਾਂਗਰਸ ਦੇ ਉਮੀਦਵਾਰ ਕਰਨਵੀਰ ਬੁਰਜ ਜੀ ਦੇ ਹੱਕ 'ਚ ਪ੍ਰਚਾਰ ਕਰ ਰਹੇ ਹਾਂ ਤੇ ਆਪਾਂ ਸ਼ਾਨ ਨਾਲ ਇਹ ਸੀਟ ਕੱਢਾਂਗੇ ਤੇ ਬਾਜ਼ਾਰ ਵਿੱਚ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਸਾਨੂੰ।
ਲੋਕਾਂ ਦਾ ਕਿਸ ਤਰ੍ਹਾਂ ਦਾ ਪਿਆਰ ਵੇਖਣ ਨੂੰ?
ਰਾਜਾ ਵੜਿੰਗ ਜੀ ਸਾਡੇ ਨਾਲ ਆ ਜੀ, ਬਹੁਤ ਪਿਆਰ ਦੇ ਰਹੇ ਲੋਕਾਂ ਨੂੰ।